ਦੋਸਤੋ, ਇਹ ਖਬਰ ਖਾਸ ਤੌਰ ਤੇ ਉਹਨਾਂ ਦੇ ਲਈ ਹੈ ਜਿਹੜੇ ਕਿ ਰੋਜ਼ਾਨਾ ਪੈਟਰੋਲ ਡੀਜ਼ਲ ਤੇ ਖਰਚਾ ਕਰਦੇ ਨੇ। ਰੋਜ਼ਾਨਾ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਬਦਲਾਅ ਆਉਂਦਾ ਹੈ। ਤੇਲ ਕੰਪਨੀਆਂ ਨੇ ਸਵੇਰੇ ਛੇ ਵਜੇ ਰੇਟ ਜਾਰੀ ਕੀਤੇ, ਜੋ ਅੰਤਰਰਾਸ਼ਟਰੀ ਕੱਚੇ ਤੇਲ ਦੀਆਂ ਕੀਮਤਾਂ ਤੇ ਰੁਪਏ ਤੇ ਡਾਲਰ ਦੀ ਦਰ ਤੇ ਆਧਾਰਿਤ ਨੇ। ਅੰਮ੍ਰਿਤਸਰ ਵਿੱਚ ਅੱਜ ਪੈਟਰੋਲ ਦੀ ਕੀਮਤ ਲਗਭਗ ਛਿਆਨਵੇਂ ਦਸ਼ਮਲਵ ਸੱਤ ਰੁਪਏ ਪ੍ਰਤੀ ਲੀਟਰ ਹੋ ਗਈ ਹੈ ਤੇ ਡੀਜ਼ਲ ਅਠਾਸੀ ਦਸ਼ਮਲਵ ਪੰਜ ਜਾਂ ਅਠਾਸੀ ਦਸ਼ਮਲਵ ਨੌਂ ਰੁਪਏ ਪ੍ਰਤੀ ਲੀਟਰ ਦੇ ਆਸ-ਪਾਸ ਬਣਿਆ ਹੋਇਆ ਹੈ। ਪੰਜਾਬ ਵਿੱਚ ਔਸਤਨ ਡੀਜ਼ਲ ਦੀ ਕੀਮਤ ਜੋ ਹੈ ਅਠਾਸੀ ਦਸ਼ਮਲਵ ਨੌਂ ਰੁਪਏ ਰਹੀ ਹੈ। ਮੁੱਖ ਸ਼ਹਿਰਾਂ ਵਿੱਚ ਕੀਮਤਾਂ ਦੀ ਜੋ ਦਰ ਹੈ ਉਹ ਸਥਿਰ ਹੈ। ਦਿੱਲੀ ਵਿੱਚ ਪੈਟਰੋਲ ਚੁਰਾਨਵੇਂ ਦਸ਼ਮਲਵ ਬਹੱਤਰ ਰੁਪਏ ਤੇ ਡੀਜ਼ਲ ਸਤਾਸੀ ਦਸ਼ਮਲਵ ਬਾਹਠ ਰੁਪਏ ਬਣਿਆ ਹੋਇਆ ਹੈ। ਮੁੰਬਈ ਵਿੱਚ ਪੈਟਰੋਲ ਇੱਕ ਸੌ ਚਾਰ ਦਸ਼ਮਲਵ ਇੱਕੀ ਤੇ ਡੀਜ਼ਲ ਬਾਨਵੇਂ ਦਸ਼ਮਲਵ ਪੰਦਰਾਂ ਬਣਿਆ ਹੋਇਆ ਹੈ ਤੇ ਪੈਟਰੋਲ ਲਗਭਗ ਪੰਜਾਬ ਦੇ ਵਿੱਚ ਛਿਆਨਵੇਂ ਦਸ਼ਮਲਵ ਸੱਤਰ ਤੇ ਅਠਾਸੀ ਦਸ਼ਮਲਵ ਨੌਂ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਬਣਿਆ ਹੋਇਆ ਹੈ। ਵਿਸ਼ਵ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਹਲਕੀ ਗਿਰਾਵਟ ਤੇ ਰੁਪਏ ਦੀ ਮਜ਼ਬੂਤੀ ਕਰਕੇ ਮਹਾਨਗਰਾਂ ਵਿੱਚ ਪੈਟਰੋਲ ਤੇ ਡੀਜ਼ਲ ਤੇ ਰਾਹਤ ਮਿਲਦੀ ਹੈ। ਜੇਕਰ ਤੁਹਾਨੂੰ ਇਹ ਰੇਟ ਸਹੀ ਲੱਗਦੇ ਨੇ ਤਾਂ ਆਪਣੀ ਜ਼ਰੂਰਤ ਦੇ ਹਿਸਾਬ ਦੇ ਨਾਲ ਤੁਸੀਂ ਪੈਟਰੋਲ ਡੀਜ਼ਲ ਸਮੇਂ ਤੋਂ ਪਹਿਲਾਂ ਜ਼ਿਆਦਾ ਜਾਂ ਘੱਟ ਵੀ ਪਵਾ ਸਕਦੇ ਹੋ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਸਾਡਾ ਸਾਥ ਜ਼ਰੂਰ ਦੇਣਾ।